ਇੱਕ ਮਹਾਪੁਰਸ਼ ਹੋਏ ਨੇ ਸ਼ਾ ਪੀਖ ਉਹਨਾਂ ਨੂੰ ਪੀਖਨ ਸ਼ਾ ਵੀ ਕਹ ਦੇਈਦਾ ਹੈ ਉਹ ਮਹਾਪੁਰਸ਼ ਸੈਦ ਕੋਲ ਵਿੱਚੋਂ ਸਾਨੂੰ ਉਹਨਾਂ ਦਾ ਜਨਮ ਪਿੰਡ ਸਿਆਣਾ ਹੋਇਆ ਹੈ ਇਹਨਾਂ ਦੇ ਜਿਹੜੇ ਬਜ਼ੁਰਗ ਨੇ ਉਹ ਪਿੰਡ ਠਸਕਾ ਥਾਣੇ ਸਰ ਕਰਨਾਲ ਦੇ ਇਲਾਕੇ 'ਚ ਰਹਿੰਦੇ ਸਨ ਇਹਨਾਂ ਦਾ ਗੁਰੂ ਅਬਲਮਾਲ ਦੀ ਸ਼ਾਸਤਰੀ ਆਪਣਾ ਇਹਨਾਂ ਦਾ ਢੇਰਾ ਜਿਹੜਾ ਹੈ ਨਾ ਕੁਝ ਇਹ ਇੱਕ ਦਿਨ ਟिके ਹੋਏ ਨੇ ਕੁੜਹਾਮਾ ਇਹਨਾਂ ਦੇ ਬਜ਼ੁਰਗ ਰਹਿੰਦੇ ਨੇ ਤੇ ਜਿਵੇਂ ਆਪਾਂ ਜਿਵੇਂ ਦਾਣਾ ਪਾਣੀ ਲਿਖਿਆ ਮੂਵ ਹੋ ਜਾਣੇ ਆ ਤੇ ਮੂਵ ਹੋ ਕੇ ਠਸਕੇ ਟिके ਹੋਏ ਸਨ ਤੋਂ ਤੋਰੇ ਨਾਲ ਕੁਝ murid ਨੇ ਅਚਾਨਕ ਹੀ ਮਨ ਵਿੱਚ ਆਇਆ ਕਿਦੇ ਰੇਤੀਆਂ ਸਿੱਧੀਆਂ ਦਾ ਮਾਲਕ ਫਕੀਰ ਅਚਾਨਕ ਅਰਦੀ ਤੇ ਸਜਦਾ ਕਰਦਾ ਹੈ ਉਹਨੇ ਨੂੰ ਟੈਲੀਫੋਨ ਤੇ ਆਇਆ ਨਹੀਂ ਉਦੋਂ ਹੁੰਦੇ ਨਹੀਂ ਸਨ ਕਿ ਗੋਵਿੰਦ ਰਾਏ ਦੀ ਦਾ ਪ੍ਰਕਾਸ਼ ਹੋਇਆ ਪਟਨੇ ਨਾ ਚਿੱਠੀ ਆਈ ਹੈ ਕਰਾਮਾਤ ਨਾਲ ਜਾਣਿਆ ਵੀ ਅਕਾਲ ਪੁਰਖ ਇੱਕ ਖੁਦਾ ਪ੍ਰਸਤੁ ਸ਼ਕੀਰ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ ਤੇ ਗੁਰਪ੍ਰਦਾ ਸੂਰਜ ਗ੍ਰੰਥ ਵਿੱਚ ਲਿਖਿਆ ਬ੍ਰਿਜ ਭਾਸ਼ਾ ਦੇ ਬੋਲ ਨੇ ਨਮਰ ਹੋਏ ਰਸ ਇਹ ਧਰਦੀਨਾ ਕੁਨ ਸਾ ਕੀ ਨਸਤੀਨ ਪਰਬੀਨਾ ਜਿਹੜਾ ਸਿਰ ਪਛਮ ਤੋਂ ਬਿਨਾ ਕਦੇ ਨਹੀਂ ਸੀ ਝੁਕਿਆ ਅੱਜ ਨੇ ਤਿੰਨ ਵਾਰ ਝੁਕਣਾ ਕੀਤਾ ਤਿੰਨ ਵਾਰ ਮੱਥਾ ਧਰਦੀ ਦੇ ਲਾਇਆ ਚੇਲੇ ਵੜੇ ਤੜਕੇ ਮੁਰੀਦ ਬੜੇ ਤਰਫੇ ਕਹਿੰਦੇ ਸ਼ਾਹ ਦੇਖ ਜੀ ਹੇ ਦੁਆ ਦੀ ਨਿਆਇ ਪੂਰਬ ਦਿਸ਼ਾ ਵਾਲਾ ਸਿਰ ਝੁਕਾ ਦਤਾ ਦੇ ਅਜਬ ਪਸ਼ਿਮ ਵੱਲ ਕਾਬੇ ਦੀ ਦਿਸ਼ਾ ਵੱਲ ਖੁਦਾ ਦੇ ਘਰ ਵੱਲ ਸਿਰ ਨਹੀਂ ਝੁਕਾਇਆ ਜਿਹੜੇ ਨਿਤਨੇਮ ਕਰਦੇ ਪੰਜਾਂ ਬਾਣੀਆਂ ਦਾ ਰੋਜ਼ ਪੜਦੇ ਨੇ ਕਾਮ ਹਉ ਲਖਿਓ ਹਰ ਆਵਾਜ਼ੀ ਦਿਸ਼ਾ ਮਹਿ ਕਾਹੂ ਪਸ਼ਾਹ ਕੋ ਸੀਸ ਨਵਾਇਓ ਕੋਈ ਪੂਰਬ ਵੱਲ ਸਿਰ ਝਕਾਉਂਦਾ ਕੋਈ ਪਛਮ ਵੱਲ ਕਾਹਦ ਤੁਸੀਂ ਕਾਫਰ ਵਾਲਾ ਕਰਮ ਕਿਉਂ ਕੀਤਾ ਹੈ ਸਾਨੂੰ ਦੱਸੋ ਗੁਰਪ੍ਰਤਾਰ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ ਸ਼ਾਹ ਦੇਖਨੇ ਜਵਾਬ ਦਿੱਤਾ ਦੀਨ ਦੁਨੀ ਕੋ ਖਾਵੰਦ ਆਵਾ ਮਨੁੱਖ ਦੇਹ ਧਾਰ ਬਿਦਤਾਵਾ ਕਹਿੰਦੇ ਦੀਨ ਦੁਨੀਆ ਦਾ ਖਾਵੰਦ ਆਇ ਖਸਮ ਆਇ ਮਨੁੱਖਾ ਜਨਮ ਧਾਰ ਕੇ ਅਗਾਲਪੁਰ ਖੁਦਾ ਵਰਗਤ ਹੋਇਆ ਹੈ ਗਰਬੀਆਂ ਦਾ ਗਰਮ ਖੰਡਨ ਮਜ਼ਲੂਮਾਂ ਦਾ ਐ ਮਿਟਾਉਣ ਦੁਪਹਿਰ ਦੇ ਜਵਾਨ ਸੂਰਜ ਵਾਂਗ ਹਨੇਰੀ ਤੁੰਗ ਜਿਤਨੇ ਵੀ ਵੈਰੀ ਨੇ ਉਹਨਾਂ ਨੂੰ ਮਿਟਾਉਣ ਆਪਾਂ ਨੂੰ ਕੂੜਿਆਂ ਨੂੰ ਮਿੱਟੀ ਚ ਮਿਲਾਉਣ ਆਏ ਨੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸਕਾਰਾ ਗੁਰੂ ਪਰਮੇਸ਼ਵਰ ਨੂੰ sada hi namaskar karo ਇਸ ਡਿਵਾਈਨ ਉਹਦੇ ਅੱਗੇ sada hi jhukya karo ਉਹਦੇ ਵਰਗਾ ਕੋਈ ਨਹੀਂ ਹੈ ਚਲੋ ਤੁਰੇ ਜਾਣ ਸਾ ਪੀਖਣਾ ਤੁਰ ਪਏ ਬੀਠੀ ਗਏ ਦਿੱਲੀ ਥਾਣੀ ਪੈਂਡਾ ਮਾਰਦੇ ਮਾਰਦੇ ਕਿ ਮਟਨੇ ਦੀ ਧਰਤੀ ਤੇ ਪਹੁੰਚੇ ਤੇ ਉਥੇ ਧਰਮਸ਼ਾਲਾ ਦੇ ਅੱਗੇ ਬਹੁਤ ਇਕੱਠ ਹੈ ਸੰਗਤਾਂ ਰੋੜ ਦਰਸ਼ਨਾਂ ਨੂੰ ਆਉਂਦੀਆਂ ਨੇ ਮਾਤਾ ਕਿਰਪਾਲ ਚੰਦ ਨੂੰ ਜਾ ਕੇ ਬੇਨਤੀ ਕੀਤੀ ਸ਼ਾਹ ਪੀਖ ਨੇ ਸ਼ਹਿਬਜ਼ਾਦੇ ਦੇ ਦਰਸ਼ਨ ਕਰਵਾਓ ਗੁਰਪਤਾਰ ਸੂਝ ਗ੍ਰੰਥ ਵਿੱਚ ਲਿਖਿਆ ਹੈ ਅਬ ਦਰਸ਼ਨ ਕਰਵਾ ਉਹ ਮੋਹੇ ਸਫਲ ਆਏ ਕੋ ਮਗ ਕੋ ਹੋਵੇ ਮੇਰਾ ਉਹ ਸਫਲਾ ਹੋਵੇ ਮੈਨੂੰ ਦਿਦਾਰੇ ਕਰਾਓ ਹੋਰ ਮੈਨੂੰ ਕੋਈ ਕਾਰਜ ਨਹੀਂ ਹੈ ਮੈਂ ਕੁਝ ਮੰਗਣ ਨਹੀਂ ਆਇਆ ਜੋ ਦੇਣ ਨਹੀਂ ਆਇਆ ਦਰਸ਼ਨ ਕਰਨੇ ਨੇ ਉਹਨਾਂ ਦੇ ਤੇ ਮਾਮਾ ਕਿਰਪਾਲ ਚੰਦ ਨੇ ਅੰਦਰ ਜਾ ਕੇ ਮਾਤਾ ਨਾਨਕੀ ਨੂੰ ਮਾਤਾ ਗੁਜਰੀ ਨੂੰ ਬੇਨਤੀ ਕੀਤੀ ਉੱਥੇ ਬੜੇ ਸੂਜਵਾਨ ਸਿੱਖ ਬੈਠੇ ਨੇ ਸਾਰਿਆਂ ਰਾਏ ਕੀਤੀ ਵੀ ਔਰੰਗਜ਼ੇਬ ਦਾ ਗੁਰੂ ਘਰ ਨਾਲ ਵੈਰ ਹੈ ਈ ਨਾ ਹੋਵੇ ਉਹਦੀ ਕੋਈ ਚਾਰ ਹੋਵੇ ਉਹਨੇ ਕਿਸੇ ਪੀਰ ਨੂੰ ਭੇਜਿਆ ਹੋਵੇ ਤੇ ਸਹਬਜ਼ਾਦੇ ਦਾ ਨੁਕਸਾਨ ਹੀ ਨਾ ਕਰ ਦਵੇ ਤੂੰ ਮਨਾ ਕਰ ਦਿਓ ਆמא ਕਿਰਪਾ ਚੰਦ ਹੁਣੀ ਜਾ ਕੇ ਸ਼ਾ ਭੀਖ ਜੀ ਨੂੰ ਕਹਿੰਦੇ ਵੇਖੋ ਮਹਾਪੁਰਸ਼ੋ ਬਾਲਕ ਦਾ ਬੜਾ ਕੋਮਲ ਸ਼ਰੀਰ ਹੈ ਤੈਨੂੰ ਪਤਾ ਹੈ ਸੀਤ ਬੜੀ ਹੈ ਠੰਡ ਬੜੀ ਹੈ ਕਿਦਰੇ ਕੋਈ ਢਿਲ ਮੱਠ ਨਾ ਹੋਵੇ ਹਜੇ ਉਹਨਾਂ ਨੂੰ ਬਾਹਰ ਨਹੀਂ ਕੱਢੀ ਦਾ ਗੁਰੂ ਕੇ ਮਹਿਲਾਂ ਤੋਂ ਤੁਸੀਂ ਚਲੇ ਜਾਓ ਕੁਝ ਸਮੇ ਬਾਅਦ ਆ ਜਾਓ ਫਿਰ ਦਰਸ਼ਨ ਕਰਵਾ ਦਵਾਂਗੇ ਤੇ ਸ਼ਾਹ ਤੀਖ ਨੇ ਜਵਾਬ ਦਿੱਤਾ ਸੀ ਦਰਵਾਜ਼ੇ ਅੱਗੇ ਬੈਠਾ ਰਵਾਂਗਾ ਕੋਈ ਖਾਮਾ ਗਵੀ ਨਹੀਂ ਜਿਰਨਾਚਰ ਦਿਦਾਰੇ ਨਹੀਂ ਕਰਵਾ ਦਿੰਦੇ ਕੰਦੇ ਰਾਤ ਲੱਗ ਗਈ ਭੁੱਖੇ ਪਿਆਸਿਆਂ ਦੀ ਸਵੇਰੇ ਜਦੋਂ ਧਰਮਸ਼ਾਲਾ ਲੱਗੇ ਛਾਪੀਖ ਨੂੰ ਬੈਠਿਆ ਤੱਕਿਆ ਤੇ ਮਾਮਾ ਗਰਬਾਲ ਚੰਦ ਨੇ ਜਾ ਕੇ ਮਾਤਾ ਨਾਨਕੀ ਨੂੰ ਮਾਤਾ ਗੁਜਰੀ ਨੂੰ ਬੇਨਤੀ ਕੀਤੀ ਉਹ ਫਕੀਰ ਹਜੇ ਗਿਆ ਨਹੀਂ پتا چلیا ہے مسالہ وا کے خدا یاد کریے اتنے جد کر کے بیٹھے نے ماتا نانکی جی کہ فکیر مشٹان پدارتھ چکاؤ بستر دو مایا دو ਜੋ ਮੰਗਦੇ ਨੇ ਭੇਟਾ ਕਰਦੇ ਹੋ ਪਰ ਸਹਿਬਜ਼ਾਦੇ ਦੇ ਦਰਸ਼ਨਾਂ ਵੱਲੋਂ ਮਾਫੀ ਮੰਗ ਲਓ ਆਉਣਗੇ ਗੁਰੂ ਤੇਗ ਬਹਾਦਰ ਸਾਹਿਬ ਉਨੇ ਸਮੇਂ ਤੱਕ ਕੁਲ ਸਰੀਰ ਵਿੱਚ ਵੀ ਸਹਿਬਜ਼ਾਦੇ ਦੇ ਬਲ ਹੋਵੇਗਾ ਨਾਲੇ ਇਹਨਾਂ ਨੂੰ ਕਿਉਂ ਬੁਰਾਂ ਦੇ ਦਰਸ਼ਨ ਕਰ ਲੈਣ ਨਾਲੇ ਸਹਿਬਜ਼ਾਦੇ ਦੇ ਦਰਸ਼ਨ ਕਰ ਲੈਣ ਤੇ ਹੁਣ ਜਾਓ ਜਾ ਕੇ ਮਾਮਾ ਗੁਰਬਾਜ ਚੰਦ ਜੀ ਨੇ ਸੁਨੇਹਾ ਦਿੱਤਾ ਸ਼ਾ ਪੀਖ ਨੂੰ ਕਹਿੰਦੇ 나 ਮੈਨੂੰ ਬਸਤਰਾ ਦੀ ਲੋੜ 나 ਮੈਨੂੰ ਕੋਈ ਪਦਾਰਥਾਂ ਦੀ ਲੋੜ ਐ ਮੈਨੂੰ ਤੇ ਲੋੜ ਐ ਦਰਸ਼ਨਾ ਦੀ ਜਿਵੇਂ ਪਿਆਸੇ ਨੂੰ ਕੂਆ ਚਾਹੀਦਾ ਐ ਨਾ ਖੂਤ ਆਈ ਜਾਏ ਮੈਨੂੰ ਪਿਆਸ ਕੇਵਲ ਦਰਸ਼ਨਾ ਦੀ ਐ ਸ਼ੀ ਨੈ ਦਰਸ਼ਨ ਕਰਵਾਉਣੇ ਮੈਂ ਕਰਨੇ ਨੇ ਮੈਂ ਇੱਥੇ ਬੈਠਾ ਰਵਾਂਗਾ ਇੱਥੋਂ ਨਹੀਂ ਉੱਠਣਾ ਮਮਾ ਗਿਰਬਾਲ ਜੰਦਰੀ ਹੋਣਾ ਫਿਰ ਜਾ ਕੇ ਮਾਤਾ ਨਾਨਕੀ ਨੂੰ ਮਾਤਾ ਗੁਜਰੀ ਨੂੰ ਆਖਿਆ ਅੱਜ ਵੀ ਦੇਣੇ ਤਾਂ ਲੰਘਿਆ ਜੇ ਭੁੱਖੇ ਪਿਆਸੇ ਬੈਠੇ ਨੇ ਕੋਈ ਪਰਵਾਹ ਨਹੀਂ ਬੜਾ ਹੱਥ ਕਰਕੇ ਬੈਠੇ ਨੇ ਰੇਵਦੀਆਂ ਬਾਤਾਂ ਨੇ ਖੀਰ ਮਾਤਾ ਨਾਨਕੀ ਮਾਤਾ ਗੁਜਰੀ ਦੀ ਕਹਿੰਦੇ ਸੱਚੇ ਫਕੀਰ ਲੱਗਦੇ ਨੇ ਇੰਨਾ ਹੱਥ ਅੱਜੇ ਹੱਲੇ ਤੇ ਉੱਡ ਜਾਂਦੇ ਓਖ ਦੀ ਪੂਰਤੀ ਨਾਲੋਂ ਵੱਧ ਕੇ ਬੰਦੇ ਨੂੰ ਹੋਰ ਕੀ ਚਾਹੀਦਾ ਹੈ ਤੇ ਜਿਹੜਾ ਛਗਣ ਛਕਾਉਣ ਦੀ ਪ੍ਰਵਾਹ ਨਹੀਂ ਕਰ ਰਿਹਾ ਮਤਲਬ ਪ੍ਰੇਮ ਦੀ ਹੀ ਭੁੱਖ ਹੈ ਚਲੋ ਦਰਸ਼ਨ ਕਰਵਾਓ ਤੇ ਨਾਲ ਸਾਰੀਆਂ ਸੰਗਤਾਂ ਨੂੰ ਵੀ ਨੇਂਦਾ ਦੇ ਦਿਓ ਕਿ ਤੁਸੀਂ ਰੋਜ਼ ਦਿਦਾਰੇ ਕਰਨ ਆਉਂਦੇ ਸੋ ਤੇ ਕੋਮਲ ਸਰੀਰ ਹੈ ਗੋਵਿੰਦ ਰਾਏ ਜੀ ਦੇ ਤੁਹਾਨੂੰ ਦਰਸ਼ਨ ਨਹੀਂ ਕਰਵਾਏ ਅੱਜ ਸਾਰੇ ਆ ਜਾਓ ਮਾਤਾ ਗੁਜਰੀ ਜੀ ਦੀ ਗੋਦ ਚੋਂ ਬਾਲ ਗੋਵਿੰਦ ਰਾਏ ਜੀ ਨੂੰ ਕੁਛੜ ਉਖਾ ਲਿਆ ਮਾਮਾ ਕਿਰਬਾਲ ਚੰਦ ਹੁਣਾ ਆਸਣ ਲੱਗਿਆ ਸੀ ਉਥੇ ਜਾ ਕੇ ਟਿਕ ਗਏ ਸਾਵੇਂ ਰਬਾਬੀ ਕੀਰਤਨ ਕਰਨ ਲੱਗੇ ਸੰਗਤਾਂ ਦਰਸ਼ਨ ਕਰਦੀਆਂ ਨੇ ਪੇਟਾਵਾ ਰੱਖਦੀਆਂ ਨੇ ਅਰਦਾਸੇ ਹੋਣ ਲੱਗੇ ਮੰਦੀਆਂ ਮੁਰਾਦਾ ਪੂਰੀਆਂ ਹੋਣ ਲੱਗੀਆਂ ਇਹ ਸ਼ਰਪੀਖ ਜੀ ਨੂੰ ਆਖਿਆ ਗਿਆ ਔਰ ਤੁਸੀਂ ਵੀ ਦਰਸ਼ਨ ਕਰੋ ਭਰਪੁਰਤਾ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਬੰਦਨ ਕਰ جس ہاتھ بولت پاک پاک پیر پیر کبھی رج سنتو کہ مہا پورش نے ماڑا فری اٹھا ਜਾ ਕੇ ਗੋਬਿੰਦ ਰਾਏ ਜੀ ਦੇ ਚਰਣਾ ਵਿੱਚ ਬੇਨਤੀ ਕਰਨ ਲੱਗਾ ਪੀਰਾਂ ਪੀਰੋ ਗਾਫਿਰਤਾ ਦੇ ਨਾਸ਼ਕ ਹੋ ਪਾਪ ਦੇ ਨਾਸ਼ਕ ਹੋ ਅਗਿਆਨਤਾ ਦੇ ਨਾਸ਼ਕ ਹੋ ਸ਼ਬ ਗੁਣ ਬਖਸ਼ਣ ਵਾਲੇ ਹੋ ਮੇਰੇ ਮਨ ਦੇ ਕੁਝ ਸਵਾਲ ਨੇ ਤੇ ਉੱਤਰ ਤੁਸੀਂ ਦੇ ਸਕਦੇ ਹੋ ਮੁਤਵਾਨੋਂ ਬਸਾਇ ਵੀ ਰੇ ਮਰਬੜੀ ਥੋੜੀ ਐ ਕੁਛੜਨੇ ਹਰੇ ਗਰੂਆ ਚੱਲਦਾ ਨਹੀਂ ਗੋਬਿੰਦ ਰਾਏ ਜੀ ਬੋਲਦੇ ਨਹੀਂ ਤੇ ਸ਼ਾਦੀ ਖਲੇ ਨੇ ਇਥੇ ਮੰਗ ਰੱਖੀ ਐ ਵੀ ਮੇਰੇ ਸਵਾਲਾਂ ਦੇ ਜਵਾਬ ਚਾਹੀਦੇ ਨੇ ਤੇ ਸਵਾਲ ਵੇਖੋ ਕਰਦੇ ਹੋ ਕਬੀਰਾਇ ਸੰਤੋਖ ਸਿੰਘ ਲਿਖਦੇ ਨੇ ਸੂਰਜ ਪ੍ਰਕਾਸ਼ ਵਿੱਚ ਸ਼ਹਾਬ ਦੀਖ ਕਟਕਾ ਜਦ ਦੋਨੋ ਕਰੀ ਸਮੀਪ ਹੋਏ ਕਰਮ ਨਮੋ ਕਰੀ ਵਧਾ ਵਰਨਾ ਬਹੁਮਹਾਨ ਦੋਨੋ ਤਵੇ ਕਟਕਾ ਪਰ ਲਾਏ ਕਹਿੰਦੇ ਦੋ ਯਾਰ ਸੁਬਤਾ ਕਿ ਇੱਕ ਅਚਲਗੀਰ ਬਾਦਸ਼ਾਹ ਨੇ ਰੱਖ ਦਿੱਤਾ ਇੱਕ ਮਟਕੀ ਤੇ ਇੱਕ ਦੂਜੀ ਮਟਕੀ ਤੇ ਦੋਹਾਂ ਮਟਕੀਆਂ ਦੇ ਵਿੱਚ ਕੋਈ ਇਤਿਹਾਸ ਕਰ ਕਹਿੰਦੇ ਮਠਿਆਈ ਸੀ ਕੋਈ ਕਹਿੰਦਾ ਦਹੀਂ ਸੀ ਜੋ ਵੀ ਹੈ ਮਟਕੀਆਂ ਨੂੰ ਅੱਗੇ ਸ਼ਾਹੀ ਖਨੇ ਕੀਤੀਆਂ ਗੁਰਦੇਵ ਨੇ ਹੱਥ ਠਕਾ ਦਿੱਤੇ ਸ਼ਾਪੀ ਬੜਾ ਖੁਸ਼ ਹੋਇਆ ਚਿਹਰਾ ਖੜ ਗਿਆ ਤੇ ਕੁਝ ਦੇਰੀ ਬਾਅਦ ਨਾ ਅਚਾਨਕ ਸ਼ਾਪੀ ਖ ਨੂੰ ਤਰੇਲੀਆਂ ਆਉਣ ਲੱਗੀਆਂ ਚੱਟਪੜ ਛੱਲੇ ਬਹਿ ਗਿਆ ਨਮਸਕਾਰ ਕਰਕੇ ਪਿੱਛੇ ਹਟਿਆ ਕੋਜਨ ਸ਼ਾਕੇ ਤੇ ਆਪਣੇ ਰਸਤੇ ਚੱਲ ਪਿਆ ਜਿੱਥੋਂ ਆਇਆ ਸੀ ਕਰਨਾਲ ਵੱਲ ਉਹਨੇ ਚੇਲਿਆਂ ਦੇ ਢੇਡ ਵਿੱਚੋਂ ਸਵਾਲ ਉਠਾਉਂਦੇ ਨੇ ਫਿਰ ਬਾਲਕ ਨਾਲ ਬਚਨ ਤੇ ਕੋਈ ਹੋਇਆ ਨਹੀਂ ਕਿਉਂਕਿ ਉਹ ਬੋਲਦੇ ਨਹੀਂ ਤੇ ਮੜਕੀਆਂ ਵਾਲਾ ਕੌਤਕ ਕੀ ਹੈ ਕਹਿੰਦੇ ਮਹਾਪੁਰਖੋ ਸਾਨੂੰ ਇਹ ਗੱਲ ਦੱਸੋ ਕਿ ਮੜਕੀਆਂ ਕਿਉਂ ਅੱਗੇ ਕੀਤੀਆਂ ਤੁਸੀਂ ਬਾਲਕ ਦੇ ਤੇ ਸ਼ਾਬੀ ਗੰਦਾਬੀ ਗੱਲ ਸੁਣੋ ਮੇਰੀ ਤੇ ਮਹਾਨ ਪੁਰਖ ਪ੍ਰਗਟ ਹੋਏ ਨੇ ਖੁਦਾ ਪਰਸਤ ਫਕੀਰ ਖੁਦਾਦਾਰੂ ਮੈਂ ਪ੍ਰੀਖਿਆ ਲਈ ਉਹਨਾਂ ਦੀ ਕਹਿੰਦੇ ਕਾਦੀ ਪ੍ਰੀਖਿਆ ਕਹਿੰਦੇ ਦੋ ਮਟਕੀਆਂ ਅੱਗੇ ਕੀਤੀਆਂ ਤੇ ਜੇ ਇੱਕ ਮਟਕੀ ਤੇ ਹੱਥ ਰੱਖ ਦਿੰਦੇ ਤੇ ਮੈਂ ਸਮਝਦਾ ਵੀ ਹਿੰਦੂਆਂ ਦੇ ਸ਼ੁਗਚਿੰਤਕ ਨਹੀਂ ਦੁਆ ਦੇ ਪੱਖ ਵਿੱਚ ਭੁਗਤਣਗੇ ਪਰ ਉਹਨਾਂ ਦੋਹਾ ਮਟਕੀਆਂ ਤੇ ਹੱਥ ਰੱਖਿਆ ਹੈ ਮੈਨੂੰ ਸਮਝ ਪੈ ਗਈ ਵੀ Hindu Musalman ਸਮੁੱਚੀ ਮਨੁੱਖਤਾ ਦੇ ਸ਼ੁਭ चिंतक ਨੇ ਜਗਤ ਗੁਰੂ ਨੇ ਸਾਰਿਆਂ ਨਾਲ ਪ੍ਰੇਮ ਕਰਨਗੇ ਸਾਰਿਆਂ ਦੇ ਸਿਰ ਤੇ ਹੱਥ ਰੱਖਣਗੇ ਕਹਿੰਦੇ ਮੇਰੇ ਦਿਲ ਦੀ ਬੁਝਲੀ ਹੋ ਨਾ ਇਨੂੰ ਬਾਣੀ ਕੀ ਕਹਿੰਦੀ ਹੈ ਮਨ ਬੋਲਿਆ ਸਭ ਕੁਝ ਜਾਣਦਾ ਕਲਾ ਧਾਰੀ ਸਪਰਨੈਚੁਰਲ ਪਾਵਰ ਆਪਣੇ ਵਿੱਚ ਹੈ ਦੀ ਹੈ ਅਰ ਗੁਰੂ ਵਿੱਚ ਹੁੰਦੀ ਹੈ ਖੈਰ ਉਹ ਕਹਿੰਦੀ ਸ਼ਾਪ ਭੀਖ ਜੀ ਚਲੋ ਬਾਦਾਂ ਤੁਸੀਂ ਪ੍ਰੀਲੀਨਰੀ ਰਾਉਂਡ ਤੇ ਬੁਰਜੇ ਬਹਿ ਗਏ ਉਦੋਂ ਕੀ ਹੋਇਆ ਕਹਿੰਦੇ ਜਦੋਂ ਗੋਵਿੰਦ ਰਾਏ ਨੇ ਮਟਕੀਆਂ ਤੇ ਹੱਥ ਰੱਖੇ ਨਾ ਤੇ ਮੈਨੂੰ ਇਉਂ ਜਾਪਣ ਲੱਗ ਪਿਆ ਜਿਵੇਂ ਹਯਾਰਾ ਮਨ ਭਾਰ ਤੈ ਰਿਹਾ ਹੋਵੇ। ਥੇ ਕਹਿੰਦੇ ਫਿਰ ਮੈਂ ਵੀ ਸਿੱਧੀਆਂ ਦਾ ਮਾਲਕ ਹਾਂ ਕਰਾ ਮਾਤਾ ਦਾ ਮੈਂ ਵੀ ਫਿਰ ਜੋਰ ਓਖਾਇਆ। ਮੈਂ ਚੱਲਿਆ ਫਿਰ ਭਾਰ ਨੂੰ ਜਿੰਨਾ ਚਿਰ ਚੱਲ ਹੋਇਆ ਜਦੋਂ ਮੈਨੂੰ ਮਹਿਸੂਸ ਹੋਇਆ ਵੀ ਤੇੰਨਾ ਲੋਕਾਂ ਦਾ ਭਾਰ ਜਾਪਦਾ ਐ ਤੇ ਰੇਲੀਆਂ ਛੁੱਟੀਆਂ ਮੈਂ ਝੁਕ ਗਿਆ ਝੁਕੰਦੇ ਦੇ ਤੋਂ ਕੀ ਸਮਝ ਪਈ ਐ ਸ਼ਾ ਭੀਖ ਜੀ ਕਹਿੰਦੇ ਸਮਝ ਪਈ ਐ ਵੀ ਜ਼ੋਰ ਕਰਕੇ ਇਹਦੇ ਅੱਗੇ ਕੋਈ ਟਿਕ ਨਹੀਂ ਪਾਵੇਗਾ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ ਆਸਾਨ ਜ਼ੋਰ ਨਹੀਂ ਜੇ ਇਸ ਕਰ ਹਮਸਾਕਾ ਹੈ ਜੋ ਪਾਵੈ ਤੇ ਮਕਸਦ ਗੁਰੂ ਪਰਮੇਸ਼ਰ ਅਗੇ ਬੰਦੇ ਦੀ ਔਕਾਤ ਕੀਟ ਵਾਲੀ ਹੈ ਕਿਸੇ ਦਾ ਜ਼ੋਰ ਨਹੀਂ ਚੱਲਦਾ ਗਿੰਤੀਆਂ ਮਿੰਤੀਆਂ ਮਾਇਨੇ ਨਹੀਂ ਰੱਖਦੀਆਂ ਉਹਦੇ ਅੱਗੇ ਅਜ਼ਮਤਾਂ ਦੇ ਮਾਲਕ ਨੇ ਖੌਦ ਕੁਦਾਰ ਨੇ ਕਹਿੰਦੇ ਸਮਝ ਪੈਂਦੀ ਹੈ ਵੀ ਜਿਹੜਾ ਜ਼ੁਲਮ ਕਰੇਗਾ ਸਬਰ ਕਰੇਗਾ ਇਹਦੇ ਅੱਗੇ ੜੇਗਾ ਉਹ ਛੜੇਗਾ ਤੇ ਜਿਹੜਾ ਨਿਰਮਾਨ ਹੋਵੇਗਾ ਨਮਰਤਾ ਵਿੱਚ ਚਲੇਗਾ ਜਿਹਦੇ ਅੱਗੇ ਝੁਕੇਗਾ ਉਹ ਮਚੇਗਾ ਤੇ ਲਿਖਿਆ ਹੈ ਜ਼ਫਰ ਨਾਮੇ ਚ ਕਲਗੀਧਰ ਪਾਸ਼ਾ ਨੇ واحرو کی گرو کی یہ آدت ہے گریباں پالنا میں گریبی تو پاوے نمرتا کلی پیسے دی گریبی نہیں من کر کے نیمے ہونا ہے ਕਈ ਪੈਸੇ ਤੋਂ ਗਰੀਬ ਨੇ ਮਨ ਕਰਕੇ ਹੰਕਾਰ ਹੀ ਨਹੀਂ ਕਈ ਪੈਸੇ ਦੇ ਅਮੀਰ ਵੀ ਮਨ ਕਰਕੇ ਨੀਵੇਂ ਹੁੰਦੇ ਨੇ ਚਲੋ ਮਾਇਆ ਨਾਲ ਹੰਕਾਰ ਤੇ ਆ ਹੀ ਜਾਂਦਾ ਹੈ ਕਈਆਂ ਨੂੰ ਹੰਕਾਰ ਵੀ ਹੁੰਦਾ ਹੈ ਗਰੀਬਾਂ ਨੂੰ ਪਾਲੇਗਾ ਗਮੀਮਾਂ ਨੂੰ ਗਾਲ ਕੇ ਸੁਤੇਗਾ ਗਰੀਬ ਕਹਿੰਦੇ ਰਹਿੰਦੇ ਦੀ ਧੌਣ 'ਚ ਸਰੀਆ ਫਿਲਾਵੇ ਕਿ ਮੈਂ ਨਹੀਂ ਝੁਕਣਾ ਕਿਸੇ ਅੱਗੇ ਕਹਿੰਦੇ ਉਹਨੂੰ ਝੁਕਾਉਣਾ ਹੁੰਦਾ ਹੈ مٹی چ ملا جیخ ਮਨ ਹੀ ਮਨ ਸਵਾਲਾਂ ਦੇ ਜਵਾਬ ਦਿੱਤੇ ਬਾਪੂ ਨੇ ਕਹਿੰਦੇ ਗੁਰੂ ਸਾਰਿਆਂ ਦੀਆਂ ਇੱਛਾ ਪੂਰੀਆਂ ਕਰਦਾ ਏ ਸਤਿਗੁਰ ਨੂੰ ਜਿਹਾਂ ਕੋ ਇਛ ਦਾ ਦੇਹਾ ਫਲ ਪਾਏ ਕੋਏ ਨਾਨਕ ਕਰਤਾ ਸਭ ਕਿਸ ਜਾਣਦਾ ਜਿੱਦੂ ਕਿਸ ਗੁਜਾਣਾ ਹੋਵੇ ਜੋ ਵੀ ਤੇਰੀ ਭਾਵਨਾ ਹੈ ਜੋ ਵੀ ਤੇਰੀ ਸ਼ਰਦਾ ਹੈ ਯੂਲ ਸੀਵੋਲ ਬੋਡੀ ਬੋਰਡਸ ਜੇ ਗੁਰੂ ਗੋਬਿੰਦ ਸਿੰਘ ਦੀ ਕਦਮ ਬੋਸੀ ਕਰੇਗਾ ਮਾਨਿਸ਼ੇ ਤੁਫਲ ਮਿਲ ਜਾਂਦੇ ਨੇ ਗੁਰਾਂ ਦੀ ਐਸੀ ਅਜ਼ਮਤ ਹੈ ਗੁਰਾਂ ਦੀ ਐਸੀ ਔਂਚ ਹੈ ਐਸੀਆਂ ਬਰਕਤਾਂ ਦੇ ਮਾਲਕ ਨੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਸਤਗੁਰ ਮੇਰਾ ਵਰਦ ਸਮਰਾਠ ਸਮਰੱਥਾ ਦੇ ਸੈਦ ਹੈ ਕੋਡੀਆਂ ਆਜ਼ਮਤਾ ਬੁਲੰਦ ਨੇ ਇੱਕ ਜਗ੍ਹਾ ਗੁਰਦੇਵ ਨੇ ਆਖਿਆ ਹੈ ਵੀ ਉਹਦੇ ਚ ਇੰਨੀ ਤਾਕਤ ਹੈ ਮਨ ਦਾ ਸੋਗ ਤੇ ਤਨ ਦਾ ਰੋਗ ਨਿਵਰਤ ਕਰਨ ਵਾਲਾ ਹੈ 84 ਲੱਖ ਜੂਨਾ ਦਾ ਬੰਦਨ ਕੱਟਣ ਵਾਲਾ ਹੈ ਰੂ ਨੂੰ ਤੇ ਆਉਣਾ ਪੈਂਦਾ ਹੈ ਕਿਰਪਾ ਕਟਾਕ ਅਵ ਲੋਕਨ ਕੀਨੋ ਦਾਸ ਕਾ ਦੁਖ ਦਿਦਾਰਿਓ ਦੁੱਖਾਂ ਨੂੰ ਦਿਦਾਰ ਕੇ ਸੁਧ ਦਿੰਦਾ ਹੈ ਜਦੋਂ ਮੈਡੀਕਲ ਦੀ ਦੁਨੀਆ ਅਖੇਨ ਦੇ ਸਾਡੇ ਕੋਲ ਇਲਾਜ ਨਹੀਂ ਤੇਰੀ ਚਿੰਤਾ ਦਾ ਡਿਪਰੈਸ਼ਨ ਦਾ ਤੇਰੇ ਤਨ ਦੇ ਰੋਗਾਂ ਦਾ ਉਦੋਂ ਗੁਰੂ ਦੇ ਦਰ ਤੇ ਆ ਜਾਈ ਸਾਰੇ ਹੀ ਰੋਗ ਹਟ ਜਾਂਦੇ ਨੇ ਇਹ ਪਟਨੇ ਦੇ ਵਿੱਚ ਪ੍ਰਗਟ ਸੀ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਲੋਕਾਂ ਦੀਆਂ ਕਤਾਰਾਂ ਲੱਗ ਜਾਂਦੀਆਂ ਸੀ ਸਾਹਸਰਾਏ ਦੀ ਧਰਮਸ਼ਾਲਾ ਦੇ ਅੱਗੇ ਤੇ ਭਾਵਨਾ ਕੀ ਸੀ ਵੀ ਜਦੋਂ ਗੋਬਿੰਦ ਰਾਏ ਜੀ ਉਂਗਲੀ ਪਕੜ ਕੇ ਆਪਣੇ ਮਾਮਾ ਗਿਰਪਾਲ ਚੰਦ ਹੁਣਾ ਦੀ ਬਾਹਰ ਆਉਂਦੇ ਨੇ ਜਿਹਦੇ ਤੇ ਨਜ਼ਰ ਪੈਂਦੀ ਹੈ ਜਾਂ ਜਿਹਨੂੰ ਕੋਮਲ ਜਈ ਜ਼ੁਬਾਨ ਤੋਂ ਕੋਈ ਬਚਨ ਕਰਦੇ ਨੇ ਪੱਥਰ ਤੇ ਲਕੀਰ ਹੈ ਉਹ ਬਚਨ ਪੂਰਾ ਭਾਈ ਰੋਗ ਸੰਗ ਮਿਟਦੇ ਨੇ ਕਹਿੰਦੇ ਜੇ ਕੋਈ ਰੋਗੀ ਦਰਸ਼ਨ ਕਰ ਲੈਂਦਾ ਹੈ ਅਰੋਗ ਹੋ ਜਾਂਦਾ ਹੈ ਜੇ ਕੋਈ ਜੋਗੀ ਦਿਦਾਰੇ ਕਰਦਾ ਹੈ ਤੇ ਜੋਗੀ ਮੁਕਤ ਹੋ ਜਾਂਦਾ ਹੈ ਜੇ ਕੋਈ ਭੋਗੀ ਦਿਦਾਰੇ ਕਰਦਾ ਹੈ ਉਦਾਰਥਾਂ ਦਾ ਰਾਸ ਛੱਡ ਕੇ ਭਗਤ ਹੋ ਜਾਂਦਾ ਹੈ ਜੇ ਗਰੀਬ ਦਰਸ਼ਨ ਕਰਦਾ ਹੈ ਤਨੀ ਹੋ ਜਾਂਦਾ ਹੈ ਕਹਿੰਦੇ ਉੱਥੇ ਰੌਣਕਾਂ ਲੱਗ ਗਈਆਂ ਜਿਵੇਂ ਕਿਦਰੇ ਫੁੱਲਾਂ ਦੇ ਉੱਤੇ ਭੌਰੇ ਇਕੱਠੇ ਹੁੰਦੇ ਨੇ ਖੁਸ਼ਬੂ ਈ ਮੰਨਣ ਦੇ ਲਈ ਸੁਗੰਧੀ ਦੂਰ ਦੂਰ ਤੱਕ ਫੈਲ ਗਈ ਗੁਰੂ ਗ੍ਰੰਥ ਸਾਹਿਬ ਬਾਦਸ਼ਾਹ ਨੂੰ ਸੁਛੋਣੀ ਗੁਰਾਂ ਦੇ ਬਚਨ ਵਿੱਚ ਰੋਗ ਸੋਗ ਮਿਟਦੇ ਨੇ ਤੇ ਬਾਹਾਰਾ ਜਹ ਕਹਿੰਦੇ ਨੇ ਗੁਰਕਾ ਬਚਨ ਸਗਾ ਅਬਿਨਾਸੀ ਗੁਰਕਾ ਬਚਨ ਕਤੀ ਜਾਮਾ ਫਾਸੀ ਰੋਗਾ ਸੋਗਾ ਨੂੰ ਦੇ ਛਡੋ ਜਮਾ ਦੀ ਫਾਹੀ ਕੱਟ ਦਿੰਦੇ ਨੇ ਐਮ ਐਨ ਸੀ ਬੇਸ਼ਨ ਮੁਕਤੀ ਬਖਸ਼ ਦਿੰਦੇ ਨੇ ਗੁਰਕਾ ਬਚਨ ਅਟਲ ਅਸ਼ੇਦ ਗੁਰਕਾ ਬਚਨ ਕਤੇ ਪ੍ਰਮੁਖੇ ਪ੍ਰਮਣ 84 ਲੱਖ ਜੂਨਾ ਦਾ ਮਿਟ ਜਾਂਦਾ ਹੈ ਤੇਰੀਆਂ ਮਿਲੀਅਨਸ ਆਵਰ ਰੀਨਕਰਨੇਸ਼ਨ ਨੇ ਉਧਰੋਂ ਨਜ਼ਾਤ ਮਿਲਦੀ ਹੈ ਗੁਰ ਕਾ ਬਚਨ ਜੀਅ ਕੈ ਸਾਥ ਗੁਰ ਕਾ ਬਚਨ ਅਨਾਥ ਕੋ ਨਾਥ ਜਿੰਨਾ ਦਾ ਕੋਈ ਆਸਰਾ ਨਹੀਂ ਉਹਨਾਂ ਦਾ ਆਸਰਾ ਗੁਰੂ ਗੋਬਿੰਦ ਸਿੰਘ ਹੈ ਗੁਰ ਕੈ ਬਚਨ ਨਾਲਕ ਨ ਪਵੈ ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ ਗੁਰਾਂ ਦਾ ਬਚਨ ਨਰਕਾਂ ਤੋਂ ਬਚਾਉਂਦਾ ਹੈ ਗੁਰ ਕਾ ਇਹ ਬਚਨ ਪ੍ਰਗਟ ਸੰਸਾਰ ਗੁਰ ਕਾ ਬਚਨ ਆਵੇ ਹਾਰ ਜਿਨ੍ਹਾਂ ਨੂੰ ਗੁਰੂ ਦਾ ਬਚਨ ਹੋ ਗਿਆ ਉਹਨਾਂ ਦੀ ਪਿੱਠ ਨਹੀਂ ਲੱਗਦੀ ਉਹ ਕਦੇ ਵੀ ਹਾਰਦੇ ਨਹੀਂ ਨੂੰਨ ਸੌਫਰਸ ਡੀਫੀਟ ਇੱਕ ਵਾਰ ਕਦਮ ਬੋਸੀ ਕੀਤੀ ਕਲਗੀ ਧਰਦੀ मरो पेठ नी लॻण